ਸ਼੍ਰੀ ਨਵ ਦੁਰਗਾ ਲੰਗਰ ਕਮੇਟੀ ਗੁਰਾਇਆ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਾਉਣ ਮਹੀਨੇ ਦੇ ਮੇਲਿਆਂ ਮੌਕੇ ਹਿਮਾਚਲ ਦੇ ਗਗਰੇਟ ਸ਼ਹਿਰ ਵਿਖੇ ਬਣੀ ਗੁਰਾਇਆ ਵਾਲਿਆਂ ਦੀ ਸਰਾਂ ਵਿਖੇ ਸ਼ਹਿਰ ਵਾਸੀਆਂ, ਐਨ ਆਰ I ਵੀਰਾਂ ਦੇ ਸਹਿਯੋਗ ਨਾਲ ਵਿਸ਼ਾਲ ਲੰਗਰ ਭੰਡਾਰਾ ਅੱਠ ਅਗਸਤ ਤੋਂ ਤੇਰਾਂ ਅਗਸਤ ਤੱਕ ਲਗਾਇਆ ਜਾ ਰਿਹਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਪਵਨ ਸ਼ਰਮਾ ਅਤੇ ਆੜ੍ਹਤੀਆ ਐਸੋਸੀਏਸ਼ਨ ਦੇ ਪ੍ਰਧਾਨ ਸੁਖਦੇਵ ਛਾਬੜਾ ਨੇ ਦੱਸਿਆ, ਇਹ ਭੰਡਾਰਾ ਹਰ ਸਾਲ ਲਗਾਇਆ ਜਾਂਦਾ ਹੈ, ਜੋ ਐਨ ਆਰ I ਵੀਰਾਂ, ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ ਲਗਾਇਆ ਜਾ ਰਿਹਾ ਹੈ ਅਤੇ ਇਸ ਵਾਰ ਉਨਤਾਲੀਵਾਂ ਭੰਡਾਰਾ ਲਗਾਇਆ ਜਾ ਰਿਹਾ, ਜਿਸ ਦੀ ਰਾਸ਼ਨ ਸਮੱਗਰੀ ਦੇ ਟਰੱਕ ਅੱਜ ਸ਼੍ਰੀ ਰਾਮ ਮੰਦਰ ਰਿਸ਼ੀ ਕੁਟੀਆ ਗੁਰਾਇਆ ਤੋਂ ਰਵਾਨਾ ਕੀਤੇ ਗਏ ਹਨ। ਉਨ੍ਹਾਂ ਸਮੂਹ ਸ਼ਹਿਰ ਵਾਸੀਆਂ, ਐਨ ਆਰ I ਵੀਰਾਂ ਅਤੇ ਲੰਗਰ ਵਿੱਚ ਆਪਣੀ ਰਸਦ ਦੇਣ ਵਾਲੇ ਦਾਨੀ ਸੱਜਣਾਂ ਦਾ ਧੰਨਵਾਦ ਕੀਤਾ। ਨਾਲ ਹੀ ਉਨ੍ਹਾਂ ਸਾਰਿਆਂ ਨੂੰ ਲੰਗਰ ਵਿੱਚ ਆਪਣੀ ਹਾਜ਼ਰੀ ਲਗਵਾਉਣ ਦੀ ਅਪੀਲ ਕੀਤੀ।
ਜੈਕਾਰਾ ਚਿੰਤਪੁਰਨੀ ਮਹਾਮਾਈ ਦਾ। ਮਹਾਰਾਣੀ ਚਿੰਤਾਪੁਰਨੀ, ਸਭ ਦੀ ਚਿੰਤਾ ਦੂਰ ਕਰਨ ਵਾਲੀ, ਜਿਹਦੀ ਅਪਾਰ ਕਿਰਪਾ ਦੇ ਨਾਲ, ਵਿਆਸ ਜੀ ਮਹਾਰਾਜ ਦੇ ਆਸ਼ੀਰਵਾਦ ਦੇ ਨਾਲ ਹਰ ਸਾਲ ਦੀ ਤਰ੍ਹਾਂ ਇਹ ਵਿਸ਼ਾਲ ਲੰਗਰ ਜਿਹੜਾ ਸ਼੍ਰੀ ਨਵ ਦੁਰਗਾ ਲੰਗਰ ਕਮੇਟੀ ਵੱਲੋਂ ਉਨਤਾਲੀਵਾਂ ਵਿਸ਼ਾਲ ਭੰਡਾਰਾ ਚਿੰਤਪੁਰਨੀ ਗਗਰੇਟ ਵਿਖੇ ਲਗਾਇਆ ਜਾ ਰਿਹਾ। ਸੋ ਮਹਾਮਾਈ ਸਾਰਿਆਂ ਸ਼ਹਿਰ ਵਾਸੀਆਂ ਨੂੰ, ਜਿੰਨੇ ਵੀ ਸਾਡੇ ਐਨ ਆਰ I ਵੀਰ ਆ, ਜਿੰਨੇ ਵੀ ਸਾਡੇ ਸ਼ਹਿਰ ਵਾਸੀ ਆ, ਜਿਨ੍ਹਾਂ ਨੇ ਆਪਣਾ ਜਿੰਨਾ ਜਿੰਨਾ ਸਹਿਯੋਗ ਦਿੱਤਾ, ਕਿਸੇ ਨੇ ਅੰਨ ਦਾ ਦਿੱਤਾ, ਕਿਸੇ ਨੇ ਧਨ ਦਾ ਦਿੱਤਾ, ਕਿਸੇ ਨੇ ਸਮੱਗਰੀ ਦਿੱਤੀ, ਉਹਨਾਂ ਸਾਰੇ ਜਿੰਨੇ ਵੀ ਸਾਡੇ ਭਗਤ ਹੈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਕਿ ਉਹਨਾਂ ਨੇ ਆਪਣੀ ਜਥਾ ਸ਼ਕਤੀ ਮੁਤਾਬਕ ਲੰਗਰ ਦੇ ਵਿੱਚ ਸਹਿਯੋਗ ਕੀਤਾ। ਅਸੀਂ ਸ਼੍ਰੀ ਨਵ ਦੁਰਗਾ ਲੰਗਰ ਕਮੇਟੀ ਵੱਲੋਂ ਸਾਰੇ ਸ਼ਹਿਰ ਵਾਸੀਆਂ ਦਾ ਔਰ ਜਿੰਨੇ ਵੀ ਸਾਡੇ ਐਨ ਆਰ I ਵੀਰ ਆ, ਜਿਨ੍ਹਾਂ ਜਿਨ੍ਹਾਂ ਨੇ ਲੰਗਰ 'ਚ ਆਪਣਾ ਯੋਗਦਾਨ ਦਿੱਤਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਮਹਾਮਾਈ ਇਹਨਾਂ ਨੂੰ ਸੁੱਖ, ਸ਼ਾਂਤੀ, ਤੰਦਰੁਸਤੀ ਪ੍ਰਦਾਨ ਕਰੇ। ਅੰਨ ਵਾਲੇ ਨੂੰ ਅੰਨ, ਧਨ ਵਾਲੇ ਨੂੰ ਧਨ, ਦੁੱਧ ਵਾਲੇ ਨੂੰ ਦੁੱਧ, ਪੁੱਤ ਵਾਲੇ ਨੂੰ ਪੁੱਤ, ਜੋ ਵੀ ਕਿਸੇ ਦੀ ਸ਼ਰਤ ਹੋਵੇ, ਉਸ ਮਹਾਮਾਈ ਉਹਨਾਂ ਨੂੰ ਆਪਣੇ ਜੋ ਵੀ ਖਜ਼ਾਨੇ ਭਰਪੂਰ ਰੱਖੇ, ਉਹਨਾਂ ਦੇ ਜੋ ਜੋ ਉਹਨਾਂ ਦੀ ਮੰਗ ਹੈ ਉਹ ਪੂਰੀ ਕਰੇ। ਸੋ ਅਸੀਂ ਇਹੀ ਬੇਨਤੀਆਂ ਕਰਦੇ ਹਾਂ ਕਿ ਮਹਾਮਾਈ ਸਭ ਤੇ ਸ਼ਹਿਰ ਤੇ ਸੁੱਖ, ਸ਼ਾਂਤੀ, ਤੰਦਰੁਸਤੀ ਦੇਵੇ। ਜੈਕਾਰਾ ਚਿੰਤਪੁਰਨੀ ਮਹਾਮਾਈ ਦਾ, ਬੋਲ ਸਾਚੇ ਦਰਬਾਰ ਕੀ ਜੈ।
ਸ਼੍ਰੀ ਨਵਦੁਰਗਾ ਲੰਗਰ ਕਮੇਟੀ ਗੁਰਾਇਆਂ ਦਾ ਉਨਤਾਲੀਵਾਂ ਵਿਸ਼ਾਲ ਭੰਡਾਰਾ, ਜੋ ਕਿ ਗੁਰਾਇਆਂ ਦੀ ਸਰਾਂ ਵਿੱਚ, ਗਗਰੇਟ ਦੀ ਸਰਾਂ ਵਿੱਚ ਲਗਾਇਆ ਜਾਂਦਾ ਹੈ। ਇਹ ਲੰਗਰ ਅੱਠ ਤਰੀਕ ਤੋਂ ਲੈ ਕੇ ਤੇਰਾਂ ਤਰੀਕ ਤੱਕ ਦਿਨ ਰਾਤ ਚੌਵੀ ਘੰਟੇ ਚੱਲੇਗਾ ਅਤੇ ਇਹ ਲੰਗਰ ਰਿਸ਼ੀ ਕੁਟੀਆ, ਰਿਖੀਆਂ ਮੁਨੀਆਂ ਦੀ ਧਰਤੀ ਤੋਂ ਭੇਜਿਆ ਜਾ ਰਿਹਾ ਹੈ। ਮਹਾਰਾਜ ਵੇਦ ਵਿਆਸ ਜੀ ਦੀ ਕਿਰਪਾ ਨਾਲ ਭੇਜਿਆ ਜਾਂਦਾ ਹੈ। ਇਹ ਲੰਗਰ ਸ਼ਹਿਰ ਦੇ ਸਹਿਯੋਗ ਨਾਲ ਲੱਗਦਾ ਹੈ ਅਤੇ ਸਾਰੇ ਸ਼ਹਿਰ ਵਾਸੀਆਂ ਨੇ ਜਿਨ੍ਹਾਂ ਨੇ ਸਹਿਯੋਗ ਦਿੱਤਾ, ਮਾਤਾ ਰਾਣੀ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ, ਦਿਨ ਦੁੱਗਣੀ ਰਾਤ ਚੌਗਣੀ ਉਹਨਾਂ ਦੀ ਤਰੱਕੀ ਬਖਸ਼ੇ ਅਤੇ ਉਹਨਾਂ ਨੂੰ ਅਗਾਂਹ ਤੋਂ ਦਾਨ ਹੋਰ ਦੇਣ ਦੀ ਸਮਰੱਥਾ ਬਖਸ਼ੇ। ਜੈ ਮਾਤਾ ਦੀ।